ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਨੂੰ ਬਹੁਤ ਵਧੀਆ ਤਰੀਕੇ ਨਾਲ ਫੁੱਲਾਂ ਦੇ ਨਾਲ ਸ਼ਿੰਗਾਰਿਆ ਗਿਆ ਹੈ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਰਾਤ ਦੇ ਸਮੇਂ ਦਾ ਬਹੁਤ ਹੀ ਮਨਮੋਹਕ ਦ੍ਰਿਸ਼ ਜਿਹੜਾ ਹੈਗਾ ਉਹ ਨਜ਼ਰ ਪੈ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ anandpur sahib ਵਿਖੇ ਹੋਲੇ ਮਹੱਲੇ ਦੇ ਸੰਬੰਧ ਵਿੱਚ ਆਏ ਹਾਂ। ਅੱਜ ਤੇਰਾਂ ਮਾਰਚ ਹੈ, ਹੋਲਾ ਮਹੱਲਾ ਸ਼ੁਰੂ ਹੋ ਗਿਆ ਹੈ। ਤੇਰਾਂ, ਚੌਦਾਂ ਤੇ ਪੰਦਰਾਂ ਮਾਰਚ ਤਿੰਨ ਦਿਨ ਹੋਲਾ ਮਹੱਲਾ anandpur sahib ਵਿਖੇ ਭਰਦਾ ਹੈ। ਜਿਵੇਂ ਕਿ ਆਪ ਸਭ ਇਸ ਦੇ ਇਤਿਹਾਸ ਬਾਰੇ ਜਾਣਦੇ ਹੀ ਹੋ ਕਿ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ। ਗੁਰੂ ਸਾਹਿਬ ਜੀ ਨੇ ਨਿਹੰਗ ਸਿੰਘਾਂ ਦੇ ਕਰਤੱਵ ਦੇਖਣ ਦੇ ਲਈ, ਉਹਨਾਂ ਵਿੱਚ ਮੁਕਾਬਲੇ ਦੀਆਂ ਭਾਵਨਾਵਾਂ ਪੈਦਾ ਕਰਨ ਦੇ ਲਈ ਤੇ ਸਿੱਖਾਂ ਨੂੰ ਮਜ਼ਬੂਤ ਸੈਨਿਕ ਖੇਤਰ ਦੇ ਵਿੱਚ ਅੱਗੇ ਵਧਣ ਦੇ ਲਈ ਇਹ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਗਈ ਸੀ। ਹੋਲੇ ਮਹੱਲੇ ਦੇ ਆਖਰੀ ਦਿਨ ਸਾਰੀਆਂ ਹੀ ਨਿਹੰਗ ਛਾਉਣੀਆਂ ਦੇ ਜਿੰਨੇ ਵੀ ਨਿਹੰਗ ਹੁੰਦੇ ਆ, ਉਹ ਸਾਰੇ ਇੱਥੇ ਆਉਂਦੇ ਹਨ। ਇੱਥੇ ਆ ਕੇ ਉਹਨਾਂ ਦੇ ਮੁਕਾਬਲੇ ਹੁੰਦੇ ਆ, ਘੋੜਿਆਂ ਤੇ ਉਹਨਾਂ ਦੀਆਂ ਗੇਮਾਂ ਕਰਵਾਈਆਂ ਜਾਂਦੀਆਂ ਹਨ। ਇਹਨਾਂ ਤੋਂ ਇਲਾਵਾ ਗੱਤਕੇ ਹੈ ਤੇ ਹੋਰ ਬਹੁਤ ਤਰ੍ਹਾਂ ਦੀਆਂ ਗੇਮਾਂ ਜਿਹੜੀਆਂ ਹੈਗੀਆਂ ਨਿਹੰਗ ਜਥੇਬੰਦੀਆਂ ਇੱਥੇ ਕਰਦੀਆਂ ਹਨ। ਤੇ ਬਹੁਤ ਵੱਡੀ ਸੰਖਿਆ 'ਚ ਸੰਗਤ ਜਿਹੜੀ ਹੈਗੀ ਆ ਦੁਨੀਆ ਲੈਵਲ ਤੇ ਇੱਥੇ ਪਹੁੰਚਦੀ ਹੈ। ਚਲੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਨੂੰ ਬਹੁਤ ਵਧੀਆ ਤਰੀਕੇ ਨਾਲ ਫੁੱਲਾਂ ਦੇ ਨਾਲ ਸ਼ਿੰਗਾਰਿਆ ਗਿਆ ਹੈ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਰਾਤ ਦੇ ਸਮੇਂ ਦਾ ਬਹੁਤ ਹੀ ਮਨਮੋਹਕ ਦ੍ਰਿਸ਼ ਜਿਹੜਾ ਹੈਗਾ ਉਹ ਨਜ਼ਰ ਪੈ ਰਿਹਾ ਹੈ।
ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਨੰਦ
ਇਹ ਸਾਹਮਣੇ ਇਮਾਰਤ ਜਿਹੜੀ ਕਿ ਹੁਣੇ ਪਿਛਲੇ ਸਮੇਂ ਦੇ ਵਿੱਚ ਬਣੀ ਹੈ, ਇਹਦਾ ਨਵੀਨੀਕਰਨ ਹੋਇਆ ਹੈ।
ਕਾਲ ਵਿੱਚ ਵਸੁ ਪਇਓ ਸਤ ਕੋ ਵਿਚਾਰ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰ।
ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਵੀ ਬਹੁਤ ਵੱਡੀ ਪੱਧਰ ਤੇ ਸੰਗਤ ਹੋਲੇ ਮਹੱਲੇ ਕਰਕੇ ਮੱਥਾ ਟੇਕਣ ਦੇ ਲਈ ਆ ਰਹੀ ਹੈ। ਤੇ ਸਾਹਮਣੇ ਪਵਿੱਤਰ ਬਾਉਲੀ ਸਾਹਿਬ ਹੈ, ਜਿੱਥੇ ਸੰਗਤ ਜਿਹੜੀ ਹੈਗੀ ਹੈ ਬਾਉਲੀ ਸਾਹਿਬ ਦਾ ਪਾਣੀ ਪ੍ਰਾਪਤ ਕਰਨ ਦੇ ਲਈ, ਮੱਥਾ ਟੇਕਣ ਦੇ ਲਈ ਹੇਠਾਂ ਜਾ ਰਹੀ ਹੈ। ਇਹ ਸਾਹਮਣੇ ਤੁਹਾਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਬਿਲਡਿੰਗ ਜਿਹੜੀ ਹੈਗੀ ਹੈ ਨਜ਼ਰ ਪੈ ਰਹੀ ਹੈ।
ਹੋਲੇ ਮਹੱਲੇ 'ਚ ਸੰਗਤ ਬਹੁਤ ਦੂਰੋਂ ਨੇੜੇ ਆਉਂਦੀ ਹੈ। ਇਸ ਵਾਰ ਵਿਰਾਸਤ ਖਾਲਸਾ ਦੇ ਵਿੱਚ ਬਲੂਨਿੰਗ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਤੇ ਸਾਹਮਣੇ ਤੁਸੀਂ ਦੇਖੋ ਕਿ ਬਲੂਨ ਜਿਹੜਾ ਹੈਗਾ ਉਹ ਉਸ ਨੂੰ ਉਡਾਇਆ ਜਾ ਰਿਹਾ ਹੈ। Anandpur Sahib ਦਾ ਕੁਦਰਤੀ ਦ੍ਰਿਸ਼ ਆਲੇ ਦੁਆਲੇ ਬਹੁਤ ਵਧੀਆ ਹੈ। ਇਹ ਨਗਰ ਜਿਹੜਾ ਹੈਗਾ, ਜਿੱਥੇ ਖਾਲਸੇ ਦਾ ਜਨਮ ਸਥਾਨ ਹੈ, ਉੱਥੇ ਹੀ ਆਲੇ ਦੁਆਲੇ ਪਹਾੜੀਆਂ ਦੇ ਨਾਲ ਵੀ ਘਿਰਿਆ ਹੋਇਆ ਹੈ। ਇਹ ਦੇਖੋ, ਬਲੂਨ ਜਿਹੜਾ ਹੈਗਾ ਹੁਣ ਉੱਪਰ ਜਾ ਰਿਹਾ ਹੈ। ਬਹੁਤ ਵਧੀਆ ਯਤਨ ਹੈ ਪੰਜਾਬ ਟੂਰਿਜ਼ਮ ਦੁਆਰਾ। ਹੌਟ ਬਲੂਨਿੰਗ ਹੈ, ਬਿਲਕੁਲ ਹੇਠਾਂ ਤੋਂ ਦਿਖਾ ਰਿਹਾ ਤੁਹਾਨੂੰ, ਉੱਪਰੋਂ ਪ੍ਰੋਪਰ ਨਜ਼ਰ ਨਹੀਂ ਸੀ ਪੈ ਰਹੀ। ਇਹ ਪੰਜਾਬ ਟੂਰਿਜ਼ਮ ਦੁਆਰਾ ਇਸ ਵਾਰ ਕਰਵਾਈ ਜਾ ਰਹੀ ਹੈ। ਇਹ ਬਹੁਤ ਹੀ ਵਧੀਆ ਯਤਨ ਹੈ, ਕਿਉਂਕਿ ਆਮ ਤੌਰ 'ਤੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਹੀ ਹੌਟ ਬਲੂਨਿੰਗ ਦੇਖਣ ਨੂੰ ਮਿਲਦੀ ਹੈ। ਹੁਣ ਇਹ Anandpur Sahib ਵਿਖੇ ਹੀ ਵਿਰਾਸਤ ਖਾਲਸਾ ਦੇ ਵਿੱਚ ਇਸ ਸਾਲ ਤੋਂ ਸ਼ੁਰੂ ਕੀਤੀ ਗਈ ਹੈ। ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਸੰਗਤ ਜਿਹੜੀ ਹੈ ਬਹੁਤ ਵੱਡੀ ਪੱਧਰ ਤੇ ਆ ਰਹੀ ਹੈ। ਤੇ ਇੱਥੇ ਨਾਲ ਹੀ ਬਹੁਤ ਸਾਰੇ ਆਰਥਿਕ ਖੇਤਰ ਨਾਲ ਸੰਬੰਧਿਤ ਲੋਕ ਵੀ ਇੱਥੇ ਆਪਣਾ ਸਮਾਨ ਵੇਚਣ ਦੇ ਲਈ ਆਉਂਦੇ ਹਨ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਨੇੜੇ ਦਾ ਦ੍ਰਿਸ਼ ਹੈ। ਵੱਖ-ਵੱਖ ਸਟਾਲਾਂ ਜਿਹੜੀਆਂ ਹੈਗੀਆਂ ਸਮਾਨ ਦੀਆਂ, ਖਾਣ ਪੀਣ ਵਾਲਾ ਸਮਾਨ ਹੈ ਜਾਂ ਫੋਟੋਆਂ ਹੈਗੀਆਂ ਜਾਂ ਕਿਤਾਬਾਂ ਵਗੈਰਾ ਹੈ, ਉਹਨਾਂ ਦੇ ਲਈ ਇੱਥੇ ਕਿੰਨੇ ਸਟਾਲ ਲੱਗੇ ਹੁੰਦੇ ਆ। ਆ ਦੇਖੋ, ਵੱਖ-ਵੱਖ ਤਰ੍ਹਾਂ ਦੇ ਸਟਾਲ ਹੈਗੇ ਆ। ਸਕੰਜਵੀ ਹੈ ਜਾਂ ਨਮਕੀਨ ਹੈ, ਜਾਂ ਇੱਧਰ ਸਿੰਘ ਸਾਹਿਬ ਬੈਠੇ ਹੈਗੇ ਆ। ਅੱਗੇ ਹੋਰ ਵੀ ਬਹੁਤ ਸਾਰਾ ਸਮਾਨ ਇੱਥੇ ਜਿਹੜਾ ਹੈਗਾ ਉਹ ਵੇਚਣ ਦੇ ਲਈ ਲਿਆਂਦਾ ਜਾਂਦਾ ਹੈ। ਹੋਲੇ ਮਹੱਲੇ ਉੱਤੇ ਬਹੁਤ ਸਾਰੀ ਸੰਗਤ ਟਰਾਲੀਆਂ ਲੈ ਕੇ ਆਉਂਦੀ ਹੈ, ਜੋ ਕਿ ਬਹੁਤ ਹੀ ਸ਼ਿੰਗਾਰੀਆਂ ਹੁੰਦੀਆਂ ਹਨ। ਇਹ ਤੁਸੀਂ ਦੇਖੋ ਕਿੰਨੀ ਵਧੀਆ ਬਣਾਈ ਹੋਈ ਹੈ।
ਇਹ ਟਰਾਲੀ ਜਿਹੜੀ ਹੈ ਡਬਲ ਹਿੱਸੇ ਵਾਲੀ ਹੈ, ਡਬਲ ਟਾਇਰ ਜਿਹੜੇ ਹੈਗੇ ਇਸ ਨੂੰ ਲੱਗੇ ਹੋਏ ਹਨ ਤੇ ਉੱਪਰ ਝੰਡਾ ਵੀ ਜਿਹੜਾ ਹੈਗਾ ਲਗਾਇਆ। ਇਹ ਟਰੈਕਟਰ, ਵੱਖ-ਵੱਖ ਤਰ੍ਹਾਂ ਦੇ ਟਰੈਕਟਰ ਇੱਥੇ ਆਉਂਦੇ ਆ। ਦੇਖੋ ਕਿੰਨੇ ਇਹਨਾਂ ਨੂੰ ਸ਼ਿੰਗਾਰਿਆ ਹੁੰਦਾ ਹੈ। ਇੱਧਰ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ। ਆਹ ਦੇਖੋ ਤੁਸੀਂ ਕਿੰਨਾ ਸ਼ਿੰਗਾਰਿਆ ਹੋਇਆ ਟਰੈਕਟਰ, ਕਿੰਨਾ ਵਧੀਆ ਬਣਾਇਆ ਹੋਇਆ ਹੈ। ਵੱਖ-ਵੱਖ ਸਮਾਨ ਇੱਥੇ ਵਿਕਣ ਦੇ ਲਈ ਆਉਂਦਾ ਹੈ। ਆਹ ਦੇਖੋ ਕਿੰਨਾ ਵਧੀਆ ਸਟਾਲ ਜਿਹੜਾ ਲੱਗਿਆ ਹੋਇਆ ਹੈ। ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਵਿਕਦਾ ਹੈ। ਇਹ ਵੀ ਤੇ ਮਿਲਦਾ ਹੈ ਬੱਚਿਆਂ ਦੇ ਲਈ। ਬੱਚਿਆਂ ਦਾ ਸਮਾਨ ਹੈ ਛੋਟਾ। ਆਹ ਤੁਸੀਂ ਦੇਖੋ ਵਜਾਉਣ ਵਾਲੇ ਭੁੱਕਣੇ ਹੈਗੇ ਆ। ਵੱਖ-ਵੱਖ ਤਰ੍ਹਾਂ ਦੇ ਅੱਖਰ ਹੁੰਦੇ ਆ ਜਿਹੜੇ ਕਿ ਛੱਲਿਆਂ ਦੇ ਵਿੱਚ ਬਣਾਏ ਪਾਏ ਜਾਂਦੇ ਆ। ਇਹ ਵੀ ਇੱਥੇ ਵਿਕਣ ਵਾਸਤੇ ਆਉਂਦਾ ਹੈਗਾ। ਸਜੂਨੀ ਸਦਾਬਹਾਰ ਇਸ ਦਾ ਨਾਮ ਹੈਗਾ। ਆਹ ਇਹਦੀਆਂ ਜੜ੍ਹਾਂ ਹੈਗੀਆਂ ਤੇ ਆਹ ਇਸ ਤਰ੍ਹਾਂ ਦਾ ਫਿਰ ਇਹ ਪੌਦਾ ਹੁੰਦਾ ਹੈ, ਬੜਾ ਸੋਹਣਾ ਲੱਗਦਾ ਏ। ਇੱਥੇ ਇਹ ਵੀ ਵੇਚਣ ਵਾਸਤੇ ਆਉਂਦੇ ਹੈਗੇ ਆ ਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਵਿਕਦਾ ਹੈ। ਲੋਕ ਇਹਨਾਂ ਨੂੰ ਘਰਾਂ 'ਚ ਰੱਖਦੇ ਆ ਤੇ ਸਜਾਵਟ ਵਾਸਤੇ ਘਰਾਂ ਨੂੰ, ਆਪਣੇ ਘਰਾਂ ਨੂੰ ਸ਼ਿੰਗਾਰਦੇ ਆ। ਇਸ ਸਮੇਂ ਸ਼ਾਮ ਦੇ ਸੱਤ ਵਜੇ ਆ ਤੇ ਜਿਉਂ-ਜਿਉਂ ਸ਼ਾਮ ਹੋ ਰਹੀ ਹੈ, ਸੰਗਤ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਪਹੁੰਚ ਰਹੀ ਹੈ। ਟਰੈਕਟਰਾਂ ਦੇ ਚਮਕਦੀਆਂ ਰੰਗ ਬਿਰੰਗੀਆਂ ਲਾਈਟਾਂ। ਬਹੁਤ ਸੋਹਣੇ ਲੱਗਦੇ ਆ ਰਾਤ ਦੇ ਸਮੇਂ ਇਹ ਸ਼ਿੰਗਾਰੇ ਹੋਏ ਟਰੈਕਟਰ। ਫਰੂਟ ਚਾਟ ਦੇ ਰੇਹੜੀਆਂ ਦੇ ਉੱਤੇ ਵੀ ਹੁਣ ਅੱਜ ਕੱਲ੍ਹ ਪੰਜਾਬੀ ਵੀ ਕਾਫੀ ਇੱਥੇ ਕੰਮ ਕਰਨ ਲੱਗ ਗਏ ਆ। ਵੈਸੇ ਵਧੀਆ ਕੰਮ ਹੈ ਤੇ ਕਾਫੀ ਸਾਰੀਆਂ ਪੰਜਾਬੀ ਰੇਹੜੀਆਂ ਜਿਹੜੀਆਂ ਹੈਗੀਆਂ ਇੱਥੇ ਲੱਗੀਆਂ ਹੋਈਆਂ ਨੇ। ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਜਦੋਂ ਅਸੀਂ ਗੁਰਦੁਆਰਾ ਕੇਸਗੜ੍ਹ ਸਾਹਿਬ ਨੂੰ ਜਾਂਦੇ ਹਾਂ, ਇਹ ਸਾਰੇ ਪੰਜਾਬੀ ਹੀ ਹੈਗੇ ਆ ਜੋ ਇੱਥੇ ਕੰਮ ਕਰਦੇ ਆ। ਬੋਤਲ ਵਿੱਚ ਪਾਏ ਹੋਏ ਬਿਜਲੀ ਦੇ ਛੋਟੇ ਛੋਟੇ ਬੱਲਬ ਕਿੰਨੇ ਸੋਹਣੇ ਲੱਗ ਰਹੇ ਆ।
ਵੱਖ-ਵੱਖ ਬੁੱਕ ਸਟਾਲ ਜਿਹੜੇ ਹੈਗੇ ਇੱਥੇ ਲੱਗੇ ਹੁੰਦੇ ਆ, ਜਿਹੜੇ ਇਤਿਹਾਸ ਨੂੰ ਜਾਣਨ ਦੇ ਵਿੱਚ ਰੁਚੀ ਰੱਖਦੇ ਆ ਉਹ ਇੱਥੋਂ ਕਿਤਾਬਾਂ ਲੈਂਦੇ ਆ। ਧਾਰਮਿਕ ਕਿਤਾਬਾਂ ਵੀ ਹੁੰਦੀਆਂ ਹੈਗੀਆਂ ਬਹੁਤ ਸਾਰੀਆਂ, ਇਤਿਹਾਸਕ ਕਿਤਾਬਾਂ ਵੀ ਜਿਹੜੀਆਂ ਹੈਗੀਆਂ ਇੱਥੋਂ ਮਿਲਦੀਆਂ ਹਨ ਤੇ ਕਿਤਾਬਾਂ ਦੇ ਵਿੱਚ ਕਾਫੀ ਲੈਸ ਵੀ ਕੀਤਾ ਹੁੰਦਾ ਹੈ ਤਾਂ ਕਿ ਹਰ ਉਹ ਵਿਅਕਤੀ ਜਿਹੜਾ ਕਿਤਾਬਾਂ ਪੜ੍ਹਨ ਦੇ ਵਿੱਚ ਸ਼ੌਂਕ ਰੱਖਦਾ ਹੈ ਉਹ ਇੱਥੋਂ ਕਿਤਾਬਾਂ ਲੈ ਸਕੇ। ਇੱਧਰ ਵੀ ਸਾਰਾ ਇਹ ਕਿਤਾਬਾਂ ਦਾ ਇਹ ਜਿਹੜੇ ਹੈਗੇ ਸਟਾਲ ਲੱਗੇ ਹੋਏ ਆ, ਕਾਫੀ ਲੈਸ ਵੀ ਦਿੰਦੇ ਹੈਗੇ ਆ, ਬਹੁਤ ਘੱਟ ਰੇਟ ਤੇ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਕੋਈ ਵੀ ਘੱਟ ਆਮਦਨ ਵਾਲਾ ਵਿਅਕਤੀ ਵੀ ਇੱਥੋਂ ਕਿਤਾਬਾਂ ਲੈ ਕੇ ਪੜ੍ਹ ਸਕੇ। ਇਹ ਰਾਤ ਦੇ ਸਮੇਂ ਦਾ ਦ੍ਰਿਸ਼ ਹੈ, ਤਕਰੀਬਨ ਸਵਾ ਕੁ ਸੱਤ ਦੇ ਲਗਭਗ ਦਾ ਟਾਈਮ ਹੋਇਆ ਹੋਇਆ ਹੈ। ਇਹ ਸਾਹਮਣੇ ਚੰਡੋਲ ਝੂਲੇ ਜਿਹੜੇ ਨਜ਼ਰ ਪੈ ਰਹੇ ਹਨ। ਜਿਉਂ-ਜਿਉਂ ਅੱਜ ਸ਼ਾਮ ਹੋਈ ਤਿਉਂ ਤੋਂ ਇਕੱਠ ਜਿਹੜਾ ਹੈਗਾ, ਸੰਗਤ ਬਹੁਤ ਵੱਡੀ ਸੰਖਿਆ ਦੇ ਵਿੱਚ ਆ ਰਹੀ ਹੈ। ਜਦੋਂ ਮੈਂ ਤਿੰਨ ਕੁ ਵਜੇ ਦੇ ਲਗਭਗ ਇੱਥੇ ਆਇਆ ਸੀ ਉਦੋਂ ਸੰਗਤ ਕਾਫੀ ਘੱਟ ਸੀਗੀ, ਪਰ ਹੁਣ ਬਹੁਤ ਜ਼ਿਆਦਾ ਗਿਣਤੀ ਸੰਗਤ ਜਿਹੜੀ ਹੈ ਹੋਲੇ ਮਹੱਲੇ ਵਿੱਚ ਇੱਥੇ ਮੱਥਾ ਟੇਕਣ ਦੇ ਲਈ ਪਹੁੰਚ ਚੁੱਕੀ ਹੈ। ਇਹ ਗੁਰਦੁਆਰਾ ਕੇਸਗੜ੍ਹ ਸਾਹਿਬ ਦੀ ਸਾਹਮਣੇ ਤੋਂ ਇਮਾਰਤ ਨਜ਼ਰ ਪੈ ਰਹੀ ਹੈ। ਬਹੁਤ ਵਧੀਆ ਦੀਪਮਾਲਾ ਕੀਤੀ ਗਈ ਹੈ।
ਭਾਈ ਸਾਹਿਬ ਨੇ ਜੈਕਾਰਾ ਛੱਡਣਗੇ, ਆਪ ਜੀ ਨੇ ਬੁਲੰਦ ਆਵਾਜ਼ ਵਿੱਚ ਜੈਕਾਰੇ ਦਾ ਜਵਾਬ ਜਵਾਬ ਦੇਣਾ ਤਾਂ ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸੰਗਤ ਨੂੰ ਪਤਾ ਲੱਗ ਜਾਵੇ ਕਿ ਇੱਥੇ ਖਾਲਸਾ ਪੰਥ ਅੱਜ ਅੱਜ ਹਾਜ਼ਰ ਹੈ। ਔਰ ਜਿੰਨਾ ਵੀ ਤੁਸੀਂ ਜੈਕਾਰਾ ਲਗਾਓਗੇ ਨਾ, ਜਵਾਬ ਦੇਵੋਗੇ, ਉਹਨਾਂ 'ਚ ਗੁਰੂ ਤੁਹਾਨੂੰ ਪਿਆਰ ਕਰੇਗਾ। ਗੱਲ ਪਾ ਲੈਣੀ। ਦੂਸਰਾ, ਸਤਿ ਦਾ ਸਤਿਕਾਰ ਕਰਨ ਵਾਸਤੇ ਨਮਸਕਾਰ ਨਮਸਕਾਰ ਕਰਨੀ ਅਤੇ ਚੜ੍ਹਦੀ ਕਲਾ ਜੈਕਾਰੇ।
ਰਾਤ ਸਮੇਂ ਦਾ ਝੂਲਿਆਂ ਦਾ ਦ੍ਰਿਸ਼।
ਹੱਥ ਮਾਰਿਆ ਉਹਨੇ।
ਇਹਦੇ ਨਾਲ ਹੀ ਸਾਡਾ ਅੱਜ ਦਾ ਹੋਲੇ ਮਹੱਲੇ ਉੱਤੇ ਵਿਸ਼ੇਸ਼ ਵੀਡੀਓ ਸਮਾਪਤ ਹੁੰਦਾ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵਧੀਆ ਜਾਣਕਾਰੀ ਆਪ ਜੀ ਨੂੰ ਦਿੰਦੇ ਰਹਾਂਗੇ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਮਿਲਦੀ ਰਹੇ।